ਫਗਵਾੜਾ ਦੇ ਖੋਥੜਾ ਰੋਡ ਨਜ਼ਦੀਕ ਜੋਗਿੰਦਰ ਨਗਰ ਵਿਖੇ Go Healthy Pet Clinic ਦਾ ਉਦਘਾਟਨ ਗੋ ਹੈਲਦੀ ਦੇ ਫਾਊਂਡਰ ਅਨੂਪ ਆਹਲੂਵਾਲੀਆ ਵੱਲੋਂ ਕੀਤਾ ਗਿਆ। ਉਦਘਾਟਨ ਦੀ ਰਸਮ ਤੋਂ ਬਾਅਦ ਫ੍ਰੀ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਡੌਗ ਸਪੈਸ਼ਲਿਸਟ ਡਾਕਟਰ ਦੀਪੇ ਜਿਸ ਵਿੱਚ ਡੌਗ ਸਪੈਸ਼ਲਿਸਟ ਡਾਕਟਰ ਦੀਪੇਸ਼ ਦੀ ਦੇਖਰੇਖ ਹੇਠ ਪਾਲਤੂ ਕੁੱਤਿਆਂ ਨੂੰ anti rabies vaccine, anti ticks injection ਲਗਾਏ ਗਏ। ਇਸ ਤੋਂ ਇਲਾਵਾ ਨਾਖੂਨ ਕੱਟਣ ਤੇ ਕੰਨਾਂ ਦੀ ਸਫਾਈ ਵੀ ਕੈਂਪ ਦੌਰਾਨ ਬਿਲਕੁਲ ਫ੍ਰੀ ਕੀਤੀ ਗਈ। ਇਸ ਮੌਕੇ ਡਾਕਟਰ ਦੀਪੇਸ਼ ਨੇ ਦੱਸਿਆ ਕਿ ਇਸ ਕਲੀਨਿਕ ਵਿੱਚ ਵਧੀਆ ਤੇ ਸਸਤੇ ਇਲਾਜ ਦਾ ਪ੍ਰਬੰਧ ਕੀਤਾ ਗਿਆ ਹੈ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਪੁਰਜੋਰ ਅਪੀਲ ਕੀਤੀ ਕਿ ਸਮੇਂ-ਸਮੇਂ ਤੇ ਪਾਲਤੂ ਜਾਨਵਰਾਂ ਦਾ ਚੈੱਕਅਪ ਕਰਵਾਇਆ ਜਾਣਾ ਚਾਹੀਦਾ ਹੈ। ਉਨ੍ਹਾਂ ਹਾਜ਼ਰੀਨ ਨੂੰ ਪਾਲਤੂ ਜਾਨਵਰਾਂ ਦੀ ਸਾਂਭ ਸੰਭਾਲ ਅਤੇ ਸਿਹਤ ਸੁਰੱਖਿਆ ਬਾਰੇ ਵੀ ਮਹੱਤਵਪੂਰਨ ਜਾਣਕਾਰੀ ਦਿੱਤੀ। ਇਸ ਮੌਕੇ ਸਰਦਾਰ ਹਰਮਿੰਦਰ ਸਿੰਘ ਬਸਰਾ, ਡਾਕਟਰ ਐਸ ਪੀ ਐਸ ਸੂਚ, ਸਪਰਸ਼ ਬਖਸ਼ੀ, ਡਾਕਟਰ ਦੁਰਗਾ ਪ੍ਰਤਾਪ, ਸ਼੍ਰੀਮਤੀ ਅਨੀਤਾ, ਮੁਦਿਤ ਦੀਵਾਨ ਫਿਲੌਰ, ਡਾਕਟਰ ਹਰਜੀਤ, ਰਵਿੰਦਰਨਾਥ ਆਦਿ ਹਾਜ਼ਰ ਸਨ।
ਡਾਕਟਰ ਦੀਪੇਸ਼ ਹੈ, ਮੈਂ Go Healthy Pet Vet Clinic, Khotra Road, Phagwara ਤੋਂ ਗੱਲ ਕਰ ਰਿਹਾ ਹਾਂ। ਠੀਕ ਹੈ ਜੀ। ਆਪਾਂ ਅੱਜ ਇੱਕ ਪੈਟ ਕੈਂਪ ਲਾਇਆ ਹੈਗਾ, ਜਿਹਦੇ ਵਿੱਚ dogs, cats, rabbits, different different ਜਿੰਨੇ ਪਾਲਤੂ ਜਾਨਵਰ ਹੈ ਉਹ ਆ ਸਕਦੇ ਨੇ। ਅੱਜ ਆਪਾਂ ਕੁਝ ਚੀਜ਼ਾਂ ਮੁਫਤ ਪ੍ਰੋਵਾਈਡ ਕਰ ਰਹੇ ਹਾਂ, ਜਿੱਦਾਂ ਕਿ ਐਂਟੀ ਰੇਬੀਜ਼ ਵੈਕਸੀਨ, ਜਿਹਨੂੰ ਆਪਾਂ ਹਲਕਾ ਦਾ ਟੀਕਾ ਕਹਿ ਦਿੰਦੇ ਹਾਂ, ਐਂਟੀ ਟਿਕ ਟਰੀਟਮੈਂਟ, ਜਿੱਦਾਂ ਚਿਚੜਾਂ ਤੋਂ ਬਚਾਅ ਲਈ ਟੀਕਾ ਕਹਿ ਦਿੰਦੇ ਹਾਂ ਆਪਾਂ, ਜਿਹੜੇ ਡਾਕਟਰ ਕੰਸਲਟੇਸ਼ਨ ਐਬਸੋਲੂਟਲੀ ਫ੍ਰੀ ਹੈ, ਜਿਹੜੇ ਕਿਸੇ ਦੇ ਨਹੁੰ ਵਧੇ ਹੋਏ ਨੇਲ ਟ੍ਰਿਮਿੰਗ ਐਂਡ ਫਾਈਲਿੰਗ ਅੱਜ ਫ੍ਰੀ ਆਫ ਕਾਸਟ ਆਪਾਂ ਪ੍ਰੋਵਾਈਡ ਕਰਦੇ ਪਏ ਹਾਂ। ਨਾਲ ਜਿਹੜਾ ਹੈਗਾ ਈਅਰ ਕਲੀਨਿੰਗ ਵੀ ਅਗਰ ਕਿਸੇ ਨੂੰ ਲੋੜ ਹੈ, ਅੱਜ ਉਹ ਵੀ ਆਪਾਂ ਪ੍ਰੋਵਾਈਡ ਫ੍ਰੀ ਕਰ ਰਹੇ ਹਾਂ।
ਨਹੀਂ
ਅੱਜ ਦਸ ਤਰੀਕ ਅ, ਜਿਹੜਾ ਹੈਗਾ ਆਪਾਂ ਕਰ ਰਹੇ ਹਾਂ, ਤਿੰਨ ਵਜੇ ਤੱਕ ਆ ਕੈਂਪ ਹੈਗਾ। ਕੋਈ ਵੀ ਆਉਣਾ ਚਾਹੇ ਤਾਂ ਸਾਡੀ ਸਾਰਿਆਂ ਨੂੰ ਹੋਊਗਾ ਕਿ ਸਾਰੇ ਪਹੁੰਚਣ ਔਰ ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਲੈਣ। ਠੀਕ ਹੈ ਜੀ, ਤੇ ਸ- ਸਾਰੇ ਪਹੁੰਚਣ।
ਡਾਕਟਰ ਸਾਹਿਬ, ਜਿੱਦਾਂ ਫਗਵਾੜਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਇਹ ਹਸਪੀਟਲ ਖੁੱਲ੍ਹਾ ਆ, ਮਤਲਬ ਕੋਈ ਇਸ ਟਾਈਮ ਜਿੱਦਾਂ ਕਿਸੇ ਨੂੰ ਡੋਗ ਨੂੰ ਪ੍ਰੋਬਲਮ ਆਉਂਦੀ, ਦਾਖਲ ਕਰਨ ਦੀ ਪ੍ਰੋਬਲਮ ਆਉਂਦੀ ਆ, ਤੇ ਆਪਣੇ ਕੋਲ ਇੱਦਾਂ ਸਿਸਟਮ ਹੈਗਾ ਕੋਈ?
ਹਾਂਜੀ। ਹਾਂਜੀ ਹਾਂਜੀ। ਦੇਖੋ ਜੀ, ਇਹਦੀ ਜੋ ਜੋ ਫਗਵਾੜੇ ਨੂੰ ਲੋੜ ਹੋਊਗੀ, ਅ, ਸਾਡੇ ਕੋਲ ਸਪੇਸ ਹੈ ਉਸ ਚੀਜ਼ ਦੀ, ਉਸ ਤਰੀਕੇ ਨਾਲ ਹਸਪਤਾਲ ਬਣਾਇਆ ਗਿਆ ਕਿ ਡੇ ਟੂ ਡੇ ਇੰਪਰੂਵਮੈਂਟ, ਜਦੋਂ ਵੀ ਲੋੜ ਪਊਗੀ ਫਗਵਾੜੇ ਨੂੰ, ਜਿੱਦਾਂ ਦੀ ਲੋੜ ਹੈ ਉਹਨੂੰ ਕੀਤਾ ਜਾਊਗਾ। ਇਸ ਵੇਲੇ ਸਾਡੀ ਕੋਸ਼ਿਸ਼ ਹੈ ਆਪਾਂ ਬੈਸਟ, ਇੱਕ ਸਾਡੀ ਸਭ ਤੋਂ ਪਹਿਲੀ ਕੋਸ਼ਿਸ਼ ਆਹ ਹੈਗੀ ਹੈ ਕਿ ਆਪਾਂ ਪ੍ਰੋਵਾਈਡ ਕਰੀਏ ਸਾਫ਼ ਸੁਥਰੀ ਟਰੀਟਮੈਂਟ, ਜੋ ਇੱਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਹਿਊਮਨਸ ਨਾਲ ਐਟ ਪਾਰ ਆਪਾਂ ਕਹਿੰਦੇ ਹਾਂ। ਅੱਜ ਸਾਡੀ ਕੋਸ਼ਿਸ਼ ਆ ਹੈ ਕਿ ਆਪਾਂ ਡੌਗਸ ਵੀ, ਕਿਉਂਕਿ ਉਹਨਾਂ 'ਚ ਵੀ ਜਾਨ ਵਸਦੀ ਹੈ, ਪੈਟਸ 'ਚ ਉਹਨਾਂ 'ਚ ਵੀ ਜਾਨ ਵਸਦੀ ਹੈ, ਕਿ ਆਪਾਂ ਜਿਹੜਾ ਹੈਗਾ ਉਹਨੂੰ ਇੱਕ ਇੰਨੇ ਪ੍ਰੋਪਰ ਤਰੀਕੇ ਨਾਲ ਕਰੀਏ ਕਿ ਕਿਸੇ ਨੂੰ ਆਹ ਨਾ ਪਤਾ ਲੱਗੇ ਆ ਪੈਟਸ ਦਾ ਹੈ ਕਿ ਆ ਹਿਊਮਨ ਹਸਪੀਟਲ ਹੈਗਾ।
ਡਾਕਟਰ ਸਾਹਿਬ, ਇਹਦੇ ਵਿੱਚ ਆਪਾਂ ਤੁਸੀਂ ਡੋਗ ਹੀ ਦੇਖਾਂਗੇ, ਹੋਰ ਕੋਈ ਜਾਨਵਰ ਵੀ ਹੈ?
ਇਹਦੇ ਵਿੱਚ ਜੀ ਆਪਾਂ dogs, cats, birds, rabbits, most ਚੀਜ਼ਾਂ ਨੂੰ ਆਪਾਂ ਜਿਹੜਾ ਹੈ ਆਪਾਂ ਦੇਖਾਂਗੇ, ਤੇ ਉਹਦੇ ਵਿੱਚ ਅਗਰ ਐਗਜ਼ੋਟਿਕਸ ਨੂੰ ਆਪਾਂ ਵੀ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਜਿਹੜਾ ਨਹੀਂ ਹੈ ਉਹਨਾਂ ਤੋਂ ਸਲਾਹ ਜਿਹੜੀ ਹੈ ਅੱਗੇ ਲਈ ਜਾਊ।
ਇਹਦੀ ਟਾਈਮਿੰਗ ਕੀ ਹੋਊਗੀ ਹੋਸਪਿਟਲ ਦੀ?
ਇਹਦੀ ਟਾਈਮਿੰਗ ਜੀ ਅਦਰਵਾਇਜ਼ ਨਾਰਮਲ ਟਾਈਮਿੰਗ ਆਪਾਂ ਸਵੇਰੇ ਸਾਢੇ ਅੱਠ ਤੋਂ ਸਾਢੇ ਗਿਆਰਾਂ, ਸਵੇਰੇ ਸਾਢੇ ਅੱਠ ਤੋਂ ਜਿਹੜਾ ਹੈਗਾ ਸਾਢੇ ਗਿਆਰਾਂ ਰਹੂਗੀ, ਔਰ ਜਿਹੜੀ ਸ਼ਾਮ ਦੀ ਹੈ ਉਹਦੇ ਵਿੱਚ ਆਪਾਂ ਸਾਢੇ ਚਾਰ ਤੋਂ ਸਾਢੇ ਸੱਤ ਰੱਖਿਆ ਜਾਊਗਾ। ਉਹਦੇ ਵਿੱਚ ਜਿਹੜੀ ਹੈ ਅਵੇਲੇਬਿਲਟੀ ਰਹੂਗੀ। ਐਮਰਜੈਂਸੀ ਕੰਸਲਟੇਸ਼ਨ ਅਗਰ ਡਾਕਟਰ ਦੀ ਪ੍ਰੋਵੀਜ਼ਨ ਰਹੂਗੀ ਤਾਂ ਉਹ ਵੀ ਪ੍ਰੋਵਾਈਡ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਬਾਕੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਦੋਂ ਜੇ ਜਿਸ ਚੀਜ਼ ਦੀ ਲੋੜ ਪਊਗੀ, ਸਾਡੀ ਕੋਸ਼ਿਸ਼ ਹੈ ਇੱਥੇ ਆਪਾਂ ਚੀਜ਼ਾਂ ਨੂੰ ਪ੍ਰੋਵਾਈਡ ਕਰਦੇ ਰਹੀਏ।
ਜਿੱਦਾਂ ਡਾਕਟਰ ਸਾਹਿਬ ਤੁਸੀਂ ਅੱਜ ਕੈਂਪ ਲਗਾਇਆ, ਇਦਾਂ ਦੇ ਅਗਲੇ ਗਾਂਹ ਤੋਂ ਵੀ ਇਦਾਂ ਦੇ ਉਪਰਾਲੇ ਕੀਤੇ ਜਾਣਗੇ?
ਬਿਲਕੁਲ, ਸਾਡੀ ਕੋਸ਼ਿਸ਼ ਹੋਊਗੀ ਆਪਾਂ ਹਰ ਕੁਆਟਰ ਦੇ ਵਿੱਚ ਇੱਕ ਜ਼ਰੂਰ ਇੱਦਾਂ ਦਾ ਕੈਂਪ ਲਾਈਏ, ਠੀਕ ਹੈ। ਅਗਰ ਲੋੜ ਪਊਗੀ, ਅਗਰ ਸੇਵਾ ਦੀ ਲੋੜ ਪਊਗੀ, ਆਪਾਂ ਕੋਸ਼ਿਸ਼ ਕਰਾਂਗੇ ਇਹਦੀ ਫ੍ਰੀਕੁਐਂਸੀ ਜਿੰਨੀ ਵਧਾਈ ਜਾ ਸਕਦੀ ਹੈ ਆਪਾਂ ਨੂੰ ਜ਼ਰੂਰ ਵਧਾਈਏ ਜੀ।
ਇਹ ਹਸਪੀਟਲ ਦਾ ਐਡਰੈਸ ਕੀ ਹੈ ਜੀ?
ਇਹਦਾ ਜੀ ਆ ਗੋ ਹੈਲਦੀ ਦੀ ਬਿਲਡਿੰਗ ਹੈਗੀ ਹੈ ਖੋਤਰਾ ਰੋਡ। ਅਗਰ ਤੁਸੀਂ ਬੰਗਾ ਰੋਡ ਤੇ ਬਸਰਾ ਪੈਲਸ ਤੋਂ ਸੱਜੇ ਹੱਥ ਮੁੜਦੇ ਹੋ, ਕੁਝ ਲੋਕ ਖੋਤਰਾ ਰੋਡ, ਕੁਝ ਸੈਫਰਨ ਵਾਲੀ ਰੋਡ ਕਹਿ ਦਿੰਦੇ ਹੈ ਇਸ ਨੂੰ, ਉੱਤੇ ਤਿੰਨ ਮੰਜ਼ਲੀ ਗੋ ਹੈਲਦੀ ਦੀ ਬਿਲਡਿੰਗ ਹੈ, ਉਹਦੇ ਤੇ ਆ ਜਿਹੜਾ ਹੈਗਾ ਕਲੀਨਿਕ ਹੈਗਾ ਹੈ।
ਸਰ, ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਕੋਈ ਮੋਬਾਈਲ ਨੰਬਰ ਕੋਈ ਆਪਣਾ?
ਹਾਂਜੀ, ਇਹ 'ਚ ਜੀ six two eight three double eight six eight five eight। ਮੈਂ ਰਿਪੀਟ ਕਰ ਰਿਹਾ, six two eight three double eight six eight five eight।